ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਟਾਈਮ ਜਿਹੜਾ ਹੈਗਾ ਗਾ ਸਾਢੇ ਗਿਆਰਾਂ ਕੁ ਵਜੇ ਦਾ ਟਾਈਮ ਹੈਗਾ ਅਤੇ ਮੈਂ ਉੱਪਰ ਆ ਗਈ ਸੀਗੀ। ਉੱਪਰ ਨਾ ਮਤਲਬ ਕੰਮ ਕਾਰ ਸਾਰੇ ਖਤਮ ਕਰ ਲਏ ਆਪਾਂ ਅਤੇ ਬਸ ਮੈਂ ਨਾ ਉੱਪਰ ਧੁੱਪੇ ਬੈਠ ਕੇ ਸੂਟ ਕਟਿੰਗ ਕਰ ਰਹੀ ਸੀ। ਦੋ ਸੂਟ ਆਪਣੇ ਕੋਲ ਆਏ ਹੋਏ ਸੀ ਸਟਿਚ ਕਰਨੇ ਅਤੇ ਮਤਲਬ ਦੋ ਦਿਨ ਹੋ ਗਏ ਸੂਟਾਂ ਨੂੰ ਤਾਂ ਆਇਆਂ ਨੂੰ, ਅਤੇ ਮੈਂ ਆਪਣੇ ਸੂਟ ਸਟਿਚ ਕਰ ਰਹੀ ਸੀ। ਦੋ ਸੂਟ ਸੀਗੇ ਮੇਰੇ ਅਤੇ ਹਲੇ ਬਸ ਸਲਵਾਰ ਬਾਕੀ ਹੈਗੀ ਉਹਦੀ ਬਣਾਉਣੀ। ਮੈਂ ਕਿਹਾ ਪਹਿਲਾਂ ਸੂਟ ਕਟਿੰਗ ਕਰ ਲਾਂ ਅਤੇ ਫਿਰ ਉਹਨਾਂ ਨੂੰ ਚਾਹੀਦੇ ਨੇਗੇ ਸੂਟ। ਅਤੇ ਆਪਣਾ ਉੱਪਰ ਧੁੱਪੇ ਬੈਠੇ ਸੀਗੇ, ਧੁੱਪ ਦਾ ਨਜ਼ਾਰਾ ਲੈ ਲੈ ਰਹੇ ਹਾਂ ਫਰੈਂਡਸ ਉੱਪਰ। ਜ਼ਿਆਦਾ ਫਰੈਂਡਸ ਧੁੱਪੇ ਵੀ ਨਹੀਂ ਬੈਠਿਆ ਜਾਂਦਾ, ਠੀਕ ਹੈ ਜੀ, ਨਾ ਤਾਂ ਛਾਵੇਂ ਬੈਠਿਆ ਜਾਂਦਾ। ਜਦੋਂ ਮੈਨੂੰ ਧੁੱਪ ਲੱਗੀ ਤਾਂ ਫਿਰ ਆਪਾਂ ਦੇਖ ਲਾਂਗੇ, ਉਹ ਉੱਥੇ ਵਗ ਜਾਂਗੇ, ਉੱਥੇ ਛਾਂ ਗੀ ਪਿੱਛੇ। ਅਤੇ ਫਿਲਹਾਲ ਕੰਮ ਕਾਰ ਸਾਰੇ ਖਤਮ ਕਰ ਲਏ ਸਵੇਰ ਦੇ। ਬੱਚੇ ਜਾ ਚੁੱਕੇ ਨੇ ਸਕੂਲ ਅਤੇ ਬੱਚਿਆਂ ਨੂੰ ਤਾਂ ਕਾਫੀ ਟਾਈਮ ਹੋ ਗਿਆ ਗਿਆ ਨੂੰ, ਨੌ ਵਜੇ ਜਾਂਦੇ ਨੇਗੇ ਉਹ। ਟਾਈਮ ਚੇਂਜ ਹੋ ਗਿਆ ਨਾ, ਤੁਹਾਨੂੰ ਪਤਾ ਹੀ ਆ। ਅਤੇ ਚਲੋ ਜੀ, ਵਲੌਗ ਨੂੰ ਇੰਜੋਏ ਕਰੋ ਜੀ। ਆਪਾਂ ਵਲੌਗ ਸਟਾਰਟ ਕਰਤਾ ਅਤੇ ਮੈਂ ਇੱਥੇ ਸੂਟ ਕਟਿੰਗ ਕਰ ਰਹੀ ਹਾਂ। ਦੇਖੋ, ਸੂਟ ਵਿਛਾ ਲਿਆ ਮੈਨੇ। ਮੋਟੇ ਸੂਟ ਨੇ ਜੇ ਹੁਣ ਸਰਦੀਆਂ ਦੇ ਵਿੱਚ ਨਾ ਮੋਟੇ ਸੂਟ ਸਟਿਚ ਕਰਨੇ ਆਇਆ ਕਰਨਗੇ ਹੁਣ। ਅਤੇ ਬਸ ਦੁਪਹਿਰ ਦਾ ਵੀ ਮੈਂ ਖਾਣਾ ਵਗੈਰਾ ਬਣਾ ਲਿਆ। ਸਾਗ ਨੂੰ ਤੜਕਾ ਲਾਇਆ ਸੀਗਾ ਅੱਜ ਮੈਂ ਸੁਬਾਹ, ਅਤੇ ਬਸ ਉਹ ਆਪਾਂ ਉਹੀ ਖਾ ਲਾਂਗੇ। ਮਟਰ ਵਗੈਰਾ ਕੱਢੇ ਹੋਏ ਨੇਗੇ। ਸ਼ਾਮ ਨੂੰ ਆਲੂ ਮਟਰਾਂ ਦੀ ਸਬਜ਼ੀ ਬਣਾਉਂਗੀ ਮੈਂ। ਕੱਪੜੇ ਵੀ ਧੋਣ ਵਾਲੇ ਪਏ ਨੇ ਅੱਜ। ਦੇਖਦੀ ਹਾਂ ਪਹਿਲਾਂ ਸੂਟ ਕਟਿੰਗ ਕਰਕੇ ਉਸ ਤੋਂ ਬਾਅਦ ਦੇਖਦੀ ਹਾਂ। ਵੈਸੇ ਮੇਰਾ ਮਨ ਆ ਵੀ ਮੈਂ ਸ਼ਾਮ ਵੈਸੇ ਸ਼ਾਮ ਨੂੰ ਕੱਪੜੇ ਧੋਂਦੀ ਹੁੰਦੀ ਹਾਂ, ਰਾਤ ਨੂੰ ਕੱਪੜੇ ਧੋ ਦਾਂ। ਕੱਪੜੇ ਤਾਂ ਮੈਂ ਰਾਤ ਨੂੰ ਧੋਊਂਗੀ। ਅਤੇ ਚਲੋ ਜੀ, ਫਿਰ ਆਪਾਂ ਸੂਟ ਕਟਿੰਗ ਕਰ ਲੈਂਦੇ ਹਾਂ। ਲਓ ਜੀ, ਇਹ ਵਾਲਾ ਮੈਂ ਸੂਟ ਕਟਿੰਗ ਕਰ ਰਹੀ ਹਾਂ। ਮੈਨੂੰ ਟਰਾਈਪੋਡ ਵੀ ਨਹੀਂ ਲੈ ਕੇ ਆਈ ਹੈਗੀ, ਉੱਪਰ ਚੱਕ ਕੇ ਬਸ ਸੂਟ ਲੈ ਆਈ ਸੀਗੀ ਚੱਕ ਕੇ, ਅਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੇਅਰ ਕਰਦੀ ਆਪਾਂ। ਦੇਖੋ ਜੀ, ਮੈਂ ਨਾ ਸੂਟ ਇੱਥੇ ਮਤਲਬ ਵਿਛਾ ਲਿਆ, ਮਤਲਬ ਕਿ ਆਪਾਂ ਕਮੀਜ਼ ਦਾ ਜਿਹੜਾ ਹੈਗਾ ਫਰੰਟ ਪੱਲਾ ਆਪਾਂ ਲਾ ਰਹੇ ਹਾਂ। ਇਹਦੇ ਨਾਲ ਨੀਚੇ ਤੇ ਇਸ ਤਰ੍ਹਾਂ ਕੱਟ ਵਰਕ ਆ ਗਈ, ਠੀਕ ਹੈ। ਆਪਾਂ ਨਾ ਇਸ ਨੂੰ ਮਤਲਬ ਇਹ ਕਢਾਈ ਦੇ ਨਾਲ ਮਿਲਾਉਂਦੇ ਹੋਏ ਇਸ ਤਰ੍ਹਾਂ ਇਹਨੂੰ ਰੱਖ ਲਿਆ ਗਾ, ਠੀਕ ਹੈ ਜੀ। ਤੇ ਇਹਦਾ ਵਿਚਾਲਾ ਕਰ ਲਿਆ, ਮਤਲਬ ਕਹਿਣ ਦਾ ਭਾਵ ਵਿਚਾਲਾ ਇਹਨੂੰ ਇਸ ਤਰ੍ਹਾਂ ਕਰਨਾ ਵੀ ਜਿਹੜੀ ਇਹ ਕਢਾਈ ਆ ਘੇਰੇ ਦੇ ਮੁਤਾਬਿਕ ਹੈ ਨਾ ਆਪਾਂ ਰੱਖ ਲਈਏ ਅਤੇ ਬਿਲਕੁਲ ਪ੍ਰੋਪਰ ਇਹਦਾ ਵਾਲ ਵੂਲ ਕੋਈ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਆਪਾਂ ਵਿਛਾ ਲਿਆ, ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਇੰਚੀ ਟੇਪ ਦੇ ਨਾਲ ਇੱਥੋਂ ਲਾ ਕੇ ਠੀਕ ਹੈ ਜੀ। ਉੱਪਰ ਨੂੰ ਆਪਾਂ ਲੰਬਾਈ ਨਾਪੀ ਇਹਦੀ ਜਿੰਨੀ ਆਪਾਂ ਨੂੰ ਚਾਹੀਦੀ ਆ, ਠੀਕ ਆ। ਫੋਲਡਿੰਗ ਤਾਂ ਆਪਾਂ ਕਰਨੀ ਨਹੀਂ ਹੈਗੀ, ਇਸ ਲਈ ਆਪਾਂ ਇੱਕ ਇੰਚ ਦਾ ਵੱਧ ਮਾਰਜਨ ਲਿਆ ਗਾ। ਮੈਂ ਤੁਹਾਨੂੰ ਦਿਖਾਉਣੀ ਆ। ਵੈਸੇ ਹੋ ਤਾਂ ਮੈਨੂੰ ਔਖਾ ਹੀ ਹੋ ਰਿਹਾ ਗਾ ਟਰਾਈਪੋਡ, ਪਰ ਮੈਂ ਹੁਣ ਨਹੀਂ ਜਾਊਂਗੀ ਨੀਚੇ ਕਿਉਂਕਿ ਨਾ ਬਹੁਤ ਗੇੜੇ ਲੱਗ ਗਏ ਮੇਰੇ ਪਹਿਲਾਂ। ਪਹਿਲਾਂ ਮੈਂ ਉੱਪਰ ਆ ਕੇ ਰੋਟੀ ਖਾਧੀ ਧੁੱਪੇ, ਅੰਦਰ ਠੰਡ ਹੁੰਦੀ ਹੈਗੀ, ਨੀਚੇ ਧੁੱਪ ਨਹੀਂ ਆਉਂਦੀ ਛੇਤੀ, ਤਾਂ ਕਰਕੇ ਵੀ ਗੇੜੇ ਆ ਜਿਹੜੇ ਬਹੁਤ ਲੱਗ ਗਏ, ਇਸ ਲਈ ਮੈਂ ਜਾਂਦੀ ਨਹੀਂ ਹੈਗੀ ਹੁਣ। ਆਹ ਦੇਖੋ, ਇੱਥੇ ਆਪਾਂ ਤਰਤਾਲੀ ਇੰਚ ਲੈ ਲਿਆ। ਇੱਧਰੋਂ ਆਪਾਂ ਨਾਪਦੇ ਹੋਏ ਤਰਤਾਲੀ ਇੰਚ ਲੈ ਲਿਆ। ਆਪਣਾ ਕਮੀਜ਼ ਜਿਹੜਾ ਬਿਆਲੀ ਇੰਚ ਤਿਆਰ ਆ, ਇੱਕ ਇੰਚ ਆਪਾਂ ਵੱਧ ਲੈ ਲਿਆ ਮਾਰਜਨ ਦਾ, ਜਿਹੜਾ ਕਿ ਆਪਣੇ ਇੱਥੇ ਸਿਲਾਈ ਲੱਗੂਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਲਿਆ ਜੀ ਤੀਰਾ। ਆਹ ਚੀਜ਼ ਆਪਾਂ ਤੀਰਾ ਨਾਪ ਲਿਆ। ਤੀਰਾ ਇਹ ਥੋੜ੍ਹੇ ਜਿਹੇ ਹੈਵੀ ਨਾਪਦੇ ਨੇ, ਇਸ ਲਈ ਆਪਾਂ ਸੱਤ ਇੰਚ ਜਿਹੜਾ ਹੈਗਾ ਆਪਾਂ ਇੱਥੋਂ ਤੀਰਾ ਇਸ ਤਰ੍ਹਾਂ ਨਾਪਿਆ ਗਾ। ਇਹ ਦੇਖੋ ਜੀ, ਸੱਤ ਇੰਚ ਦਾ ਤੀਰਾ। ਤੇ ਆਹ ਚੀਜ਼ ਵੀ ਆਪਾਂ ਸੱਤ ਇੰਚ ਹੀ ਲਈ ਆ, ਕਿਉਂਕਿ ਇਹਨਾਂ ਦਾ ਮੋਢਾ ਹੈਗਾ ਜਿਹੜਾ ਉਹ ਦਸ ਇੰਚ ਆ, ਇਸ ਲਈ ਆਪਾਂ ਸੱਤ ਇੰਚ ਲਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਕ ਬਾਕਸ ਬਣਾ ਲਿਆ ਆਪਾਂ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਇੱਥੋਂ ਆਪਾਂ ਇਹਨਾਂ ਦੀ ਛਾਤੀ ਦਾ ਨਾਪ ਲੈਣਾ ਗਾ, ਛਾਤੀ ਕਿੰਨੀ ਆ, ਠੀਕ ਹੈ ਜੀ। ਇਹਨਾਂ ਦੀ ਛਾਤੀ ਹੈਗੀ ਆ ਫਰੈਂਡਸ ਬਾਈ ਇੰਚ, ਗਿਆਰਾਂ ਗਿਆਰਾਂ, ਦੇਖੋ ਬਾਈ ਦਾ ਅੱਧ ਲੈ ਲੈਣਾ ਆਪਾਂ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾਉਣਾ ਗਾ, ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਤੁਸੀਂ ਆਹ ਚੀਜ਼ ਲੈਣੀ ਹੈ ਸੱਤ ਇੰਚ ਤੇ, ਕਮਰ ਦਾ ਨਿਸ਼ਾਨ ਲਾਉਣਾ ਜਿਹੜਾ ਆਪਾਂ ਸੱਤ ਇੰਚ ਤੇ ਲਾਉਣਾ। ਇੱਥੋਂ ਵੀ ਆਪਾਂ ਇਹਨਾਂ ਦੀ ਜਿਹੜੀ ਕਮਰ ਆ ਉਹ ਨਾਪ ਲੈਣੀ ਆ। ਕਮਰ ਇਹਨਾਂ ਦੀ ਹੈਗੀ ਹੈਗੀ ਵੀਹ ਇੰਚ ਤਿਆਰ ਆ ਫਰੈਂਡਸ ਇਹਨਾਂ ਦੀ ਕਮਰ, ਤਾਂ ਆਪਾਂ ਸਾਢੇ ਦਸ ਇੰਚ ਤੇ ਲਾਵਾਂਗੇ, ਠੀਕ ਹੈ ਜੀ। ਅੱਧਾ ਇੰਚ ਆਪਾਂ ਕਿਉਂ ਵੱਧ ਲਿਆ, ਉਹ ਲਿਆ ਆਪਾਂ ਪਲੋਈਆਂ ਦਾ, ਠੀਕ ਹੈ ਜੀ। ਜਦੋਂ ਇੱਥੇ ਪਲੋਈ ਪੈ ਗਈ, ਅੱਧਾ ਇੰਚ ਪਲੋਈ ਦੇ ਵਿੱਚ ਚਲਾ ਜਾਊਗਾ, ਤਾਂ ਇਹ ਆਟੋਮੈਟਿਕਲੀ ਦਸ ਇੰਚ ਰਹਿ ਜਾਊਗਾ, ਵੀਹ ਇੰਚ ਤਿਆਰ ਰਹਿ ਜੂਗੀ, ਠੀਕ ਹੈ ਜੀ। ਕਦੇ ਮੈਂ ਤੁਹਾਨੂੰ ਦੁਬਾਰਾ ਫਿਰ ਜਦੋਂ ਸੂਟ ਕਟਿੰਗ ਕੀਤਾ, ਦੂਸਰਾ ਸੂਟ ਕਟਿੰਗ ਕਰੂੰਗੀ ਨਾ, ਉਦੋਂ ਪ੍ਰੋਪਰ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਵੀਡੀਓ ਦੇ ਦਾਂਗੇ।
ਟਾਈ ਬਾਰਡਰ ਨਾਲ ਲਗਾ ਕੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਜਿਹੜਾ ਸਾਈਡ ਆ, ਸਾਈਡ ਫਰੈਂਡਸ ਤੁਸੀਂ ਨਾ ਸੂਟ ਦੇ ਅਕੋਰਡਿੰਗ ਹੀ ਰੱਖ ਲਿਆ ਕਰੋ, ਜਿੰਨੇ ਅਗਲੇ ਦੀ ਜਿਹੜਾ ਤੁਸੀਂ ਸੂਟ ਸਟਿਚ ਕਰਦੇ ਹੋ ਉਹਦੀ ਤੁਸੀਂ ਸਾਈਡ ਨਾਪ ਲਿਆ ਕਰੋ, ਠੀਕ ਹੈ ਜੀ। ਇਹਨਾਂ ਦੀ ਸਾਈਡ ਸੀਗੀ ਸਤਾਰਾਂ ਇੰਚ, ਠੀਕ ਹੈ ਜੀ। ਆਪਾਂ ਸਤਾਰਾਂ ਇੰਚ 'ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਉਮੀਦ ਕਰਦੇ ਤੁਹਾਨੂੰ ਸਮਝ ਲੱਗ ਰਿਹਾ ਹੋਊਗਾ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਹੁਣ ਜਿਹੜਾ ਆਪਣੀ ਹਿੱਪ ਆ ਉਹਨਾਂ ਦੀ ਤੇਈ ਇੰਚ ਤਿਆਰ ਆ, ਗਿਆਰਾਂ ਗਿਆਰਾਂ ਬਾਈ, ਸਾਢੇ ਗਿਆਰਾਂ ਤੇਈ, ਤਾਂ ਕੁਛ ਇਸ ਤਰ੍ਹਾਂ ਆਪਾਂ ਨਾਪ ਇਹਦਾ ਨਿਸ਼ਾਨ ਜਿਹੜਾ ਹੈਗਾ ਲਾ ਲੈਣਾ। ਹੁਣ ਜਿਹੜੇ ਆਹ ਨਿਸ਼ਾਨ ਨੇ ਇਹਨੂੰ ਇਹਦੇ ਨਾਲ, ਠੀਕ ਹੈ ਜੀ, ਇਹਨੂੰ ਇਹਦੇ ਨਾਲ ਮਿਲਾ ਦੇਣੇ ਨੇ। ਚਾਹੇ ਤੁਸੀਂ ਇੰਚੀ ਟੇਪ ਨਾਲ ਮਿਲਾ ਲਓ, ਪਰ ਮੈਂ ਜਿਹੜੀ ਹੈਗੀ ਹੱਥਾਂ ਨਾਲ ਹੀ ਮਿਲਾ ਰਹੀ ਹਾਂ, ਹਲਕੇ ਹਲਕੇ ਕੁਛ ਇਸ ਤਰ੍ਹਾਂ। ਲਓ ਜੀ, ਦੇਖੋ ਜੀ, ਆਪਣੇ ਨਿਸ਼ਾਨ ਲੱਗ ਚੁੱਕੇ ਨੇ। ਅਤੇ ਹੁਣ ਮੈਂ ਤੁਹਾਨੂੰ ਦੱਸੂਗੀ ਜਿਹੜੀ ਆ ਆਰਮ ਹੋਲ ਦਾ ਜਿਹੜਾ ਨਿਸ਼ਾਨ ਆ ਕਿਸ ਤਰ੍ਹਾਂ ਲੱਗਦਾ। ਇਹਨੂੰ ਤੁਸੀਂ ਕੁਛ ਨਹੀਂ ਕਰਨਾ, ਦੇਖੋ ਜਿਹੜੀ ਇਹ ਚੀਜ਼ ਹੁੰਦੀ ਹੈ ਨਾ ਆਪਣੀ, ਇੱਥੋਂ ਹਾਫ ਇੰਚ ਦਾ ਮਾਰਜਨ ਆ ਜਿਹੜਾ, ਪਹਿਲਾਂ ਤਾਂ ਆਪਾਂ ਆਹ ਲਾ ਲੈਣਾ। ਇਹ ਕਿਵੇਂ ਲਾਉਣਾ ਕਿ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇੱਥੋਂ ਆਪਣਾ ਗਲਾ ਜਿਹੜਾ ਹੈਗਾ ਢਾਈ ਇੰਚ ਤਿਆਰ ਹੋਊਗਾ, ਠੀਕ ਆ। ਨਿਸ਼ਾਨ ਲੱਗ ਗਿਆ ਆਪਣਾ ਢਾਈ ਇੰਚ ਦਾ। ਅਤੇ ਬਸ ਆਹ ਜਿਹੜੀ ਤੁਸੀਂ ਇੱਥੋਂ ਇੱਧਰੋਂ ਹਾਫ ਇੰਚ, ਇੱਥੋਂ ਬਿਲਕੁਲ ਇੱਥੋਂ ਕੋਈ ਨਹੀਂ, ਤਿਰਛੀ ਲੈ ਕੇ ਜਾਣੀ ਹੈ ਨੀਚੇ ਨੂੰ, ਠੀਕ ਆ। ਜਿਹੜਾ ਆਹ ਚੀਜ਼ ਆ ਹੁਣ ਆਹ ਜਿਹੜਾ ਬਾਕਸ ਬਣਿਆ ਹੋਇਆ, ਇਹ ਤੁਸੀਂ ਇਹਦੇ ਨਾਲ ਮਿਲਾ ਲੈਣਾ। ਪਹਿਲਾਂ ਤਾਂ ਇੱਕ ਸਿੱਧਾ ਜਿਹਾ ਇੱਦਾਂ, ਠੀਕ ਆ, ਮਿਲਾ ਲਿਆ। ਫਿਰ ਤੁਸੀਂ ਥੋੜ੍ਹੀ ਜਿਹੀ ਗੁਲਾਈ ਦੇ ਦੇਣੀ ਆ। ਬਸ ਇਹ ਇਹਦਾ ਇੱਕ ਸੌਖਾ ਜਿਹਾ ਅਤੇ ਸਹੀ ਤਰੀਕਾ ਗਾ। ਪਹਿਲਾਂ ਸਿੱਧੀ ਲਾਈਨ ਲਗਾ ਲਓ ਇਹਨੂੰ ਅਟੈਚ ਕਰਕੇ, ਫਿਰ ਜਿਹੜੀ ਹੈਗੀ ਆ ਅੰਦਰ ਨੂੰ ਥੋੜ੍ਹੀ ਜਿਹੀ ਜਿਹੜੀ ਹੈਗੀ ਆ ਗੁਲਾਈ ਪਾ ਦੇਣੀ ਤੁਸੀਂ, ਜਿਵੇਂ ਕਿ ਮੈਂ ਪਾਈ ਆ। ਅਤੇ ਹੁਣ ਜਿਹੜਾ ਹੈਗਾ ਗਾ ਆਪਣਾ ਫਰੰਟ ਦੀ ਜਿਹੜੀ ਹੈਗੀ ਆ ਕਾਟ ਤੁਸੀਂ ਕਿਸ ਤਰ੍ਹਾਂ ਪਾਉਣੀ ਉਹ ਵੀ ਮੈਂ ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਦੱਸੂੰਗੀ। ਇੱਥੋਂ ਤੁਸੀਂ ਅੱਧਾ ਇੰਚ ਦਾ ਮਾਰਜਨ ਲੈ ਲੈਣਾ ਆ, ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਜ਼ਿਆਦਾ ਮਤਲਬ ਇੱਥੋਂ ਇੰਚੀ ਟੇਪ ਨਾਲ ਸਮਝਾ ਦਿੰਦੀ ਹਾਂ, ਜੇ ਇੱਕ ਇੰਚ ਦਾ ਮਾਰਜਨ ਲੈਂਦੇ ਹਾਂ ਤਾਂ ਬਹੁਤ ਜ਼ਿਆਦਾ ਮਤਲਬ ਹੁੰਦੀ ਆ, ਤੁਸੀਂ ਅੱਧਾ ਇੰਚ ਦਾ ਮਾਰਜਨ ਲੈਣਾ। ਆਹ ਦੇਖੋ, ਠੀਕ ਆ ਜੀ, ਮੈਂ ਨਿਸ਼ਾਨ ਲਗਾਇਆ ਅੱਧੇ ਇੰਚ 'ਤੇ। ਬਸ ਇਹਨੂੰ ਇੱਥੋਂ ਚੱਕ ਲੈਣਾ ਤੁਸੀਂ, ਇਹ ਆਪਣੀ ਫਰੰਟ ਕਾਟ ਹੋਊ। ਲਓ ਜੀ, ਬਸ ਤੁਸੀਂ ਇੱਥੋਂ ਚੱਕਣਾ ਸੂਟ ਨੂੰ, ਇੱਥੋਂ ਕਟਿੰਗ ਕਰਦੇ ਹੋਏ ਆਹ ਚੀਜ਼ 'ਤੇ ਆਹ ਜਿਹੜਾ ਹਾਫ ਇੰਚ ਦਾ ਨਿਸ਼ਾਨ ਲਗਾਇਆ, ਇੱਥੋਂ ਤੁਸੀਂ ਕਟਿੰਗ ਕਰਨੀ ਆ। ਇੱਥੋਂ ਕਟਿੰਗ ਕਰਦੇ ਹੋਏ ਆਹ ਜਿਹੜੀ ਆਪਣੀ ਪਾਈ ਹੋਈ ਹੈ ਕਟਿੰਗ, ਇੱਥੋਂ ਇੱਥੋਂ ਤੁਸੀਂ ਦੋ ਕੁ ਇੰਚ ਦਾ ਮਾਰਜਨ ਜਿਹੜਾ ਰੱਖ ਲਿਓ ਆਪਣਾ। ਆਹ ਦੇਖੋ ਜੀ, ਇਸ ਤਰ੍ਹਾਂ ਦੋ ਇੰਚ ਦਾ ਮਾਰਜਨ ਰੱਖ ਲਿਆ ਕਟਾਈ ਦਾ ਆਪਾਂ। ਇੱਥੋਂ ਤੁਸੀਂ ਕਟਿੰਗ ਕਰਦੇ ਹੋਏ, ਠੀਕ ਹੈ ਜੀ, ਆਪਾਂ ਧੁਰ ਤੱਕ ਲੈ ਜਾਣਾ।
ਠੀਕ ਹੈ ਜੀ। ਬਾਕੀ ਹੁਣ ਪਲੋਈਆਂ ਦੇ ਜਿਹੜੇ ਨਿਸ਼ਾਨ ਨੇ ਉਹ ਆਪਾਂ ਤੁਹਾਨੂੰ ਦੂਸਰੇ ਸੂਟ 'ਤੇ ਦਿਖਾ ਦਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ। ਫਿਰ ਮੈਂ ਟਰਾਈਪੋਡ ਨਹੀਂ ਲੈ ਕੇ ਆਈ, ਕੋਈ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਮੈਨੂੰ। ਠੀਕ ਹੈ ਜੀ, ਆਪਾਂ ਸੂਟ ਕਟਿੰਗ ਕਰ ਲੈਂਦੇ ਹਾਂ। ਹਾਂਜੀ, ਅਤੇ ਮੈਂ ਨਾ ਮਤਲਬ ਇੱਥੇ ਧੁੱਪੇ ਬੈਠ ਕੇ ਸੂਟ ਮਤਲਬ ਨਾ ਤਿੰਨ ਸੂਟ ਕਟਿੰਗ ਕਰ ਲਏ ਸੀ। ਦੋ ਜਿਹੜੇ ਆਏ ਹੋਏ ਆਏ ਹੋਏ ਸੀ ਉਹ ਕਟਿੰਗ ਕਰ ਲਏ ਸੀਗੇ, ਅਤੇ ਨਾਲ ਜਿਹੜਾ ਮੇਰਾ ਬਲੈਕ ਕਲਰ ਦਾ ਸੂਟ ਸੀਗਾ, ਇੱਕ ਮੈਂ ਤੁਹਾਨੂੰ ਦਿਖਾਉਂਗੀ, ਇੱਕ ਮੈਂ ਉਹ ਵਾਲਾ ਕਟਿੰਗ ਕਰ ਲਿਆ।
ਮਤਲਬ ਮੇਰੇ ਸੂਟ ਕਟਿੰਗ ਹੋ ਗਏ ਸੀ। ਹੁਣ ਮੈਂ ਜਿਹੜੇ ਹੈਗੇ ਸਟਿਚਿੰਗ ਕਰੂੰਗੀ ਹੈ ਨਾ। ਸਟਿਚਿੰਗ ਅੱਜ ਨਹੀਂ ਸਟਾਰਟ ਕਰੂੰਗੀ, ਦੇਖੂੰਗੀ ਸ਼ਾਮ ਨੂੰ ਜੇ ਟਾਈਮ ਲੱਗਾ ਤਾਂ ਕਰ ਲਾਂਗੇ, ਕਿਉਂਕਿ ਮੈਂ ਕੱਪੜੇ ਵੀ ਧੋਣੇ ਆ ਨਾ, ਤੁਹਾਨੂੰ ਦੱਸਿਆ, ਅਤੇ ਫਿਰ ਰੋਟੀ ਪਾਣੀ ਦਾ ਵੀ ਹੋ ਜਾਂਦਾ ਸ਼ਾਮ ਦਾ। ਅਤੇ ਬਸ ਬੈਠ ਕੇ ਐਂ ਹੁੰਦਾ ਗਾ ਵੀ ਦੋ ਚਾਰ ਸੂਟ ਇੱਕ ਦਿਨ ਕੱਟ ਲੈਂਦੇ ਹਾਂ, ਫਿਰ ਮਤਲਬ ਸਟਿਚ ਹੋ ਜਾਂਦੇ ਨੇ ਸੂਟ, ਹੈ ਨਾ। ਅਤੇ ਸੋ ਮੇਰੇ ਬਲੌਗ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਹੁੰਦੇ ਹਨ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ ਫਰੈਂਡਸ। ਮੈਨੂੰ ਕਮੈਂਟ ਨਹੀਂ ਤੁਸੀਂ ਕਰਦੇ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਮੇਰੇ ਬਲੌਗ ਕਿਸ ਤਰ੍ਹਾਂ ਦੇ ਲੱਗਦੇ ਨੇ ਜਾਂ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਆ। ਮੈਂ ਤੁਹਾਨੂੰ ਉਸੇ ਹੀ ਰਿਲੇਟਡ ਵੀਡੀਓ ਬਣਾ ਕੇ ਦਊਂਗੀ। ਕਿਸ ਮਤਲਬ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਅਗਰ ਤੁਸੀਂ ਕੋਈ ਸਟਿਚਿੰਗ ਦੇ ਰਿਲੇਟਡ ਚਾਹੁੰਦੇ ਹੋ ਕੋਈ ਵੀਡੀਓ ਤਾਂ ਮੈਂ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਗੀ ਫਰੈਂਡਸ, ਹੈ ਨਾ। ਜੇ ਰਿਕੁਐਸਟ ਹੈ ਜੀ, ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਕਿ ਮੇਰੀ ਵੀਡੀਓ ਜਿਹੜੀ ਮੈਂ ਪਾਵਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਹੈ ਨਾ। ਸੋ ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਬਲੌਗ ਮਤਲਬ ਹਰ ਰੋਜ਼ ਬਣਾਉਣ ਦੀ, ਪਰ ਕਈ ਵਾਰ ਐਵੇਂ ਹੋ ਜਾਂਦਾ ਵੀਡੀਓ ਲੇਟ ਹੋ ਜਾਂਦੀ ਆ, ਉਹਦੇ ਲਈ ਸੌਰੀ ਫਰੈਂਡਸ। ਠੀਕ ਹੈ ਜੀ। ਬਸ ਆਪਾਂ ਫਿਰ ਉਸ ਤੋਂ ਬਾਅਦ ਬੱਚੇ ਆ ਗਏ ਸੀਗੇ ਅਤੇ ਫਿਰ ਮੈਂ ਕੋਈ ਬਲੌਗ ਨਹੀਂ ਬਣਾਇਆ ਹੈਗਾ। ਅਤੇ ਮੈਨੂੰ ਨਾ ਇੱਥੇ ਬੈਠੀ ਬੈਠੀ ਨੂੰ ਧੁੱਪ ਵੀ ਲੱਗਣ ਲੱਗ ਗਈ ਸੀਗੀ, ਕਾਫੀ ਜ਼ਿਆਦਾ ਧੁੱਪ ਲੱਗਣ, ਫਿਰ ਮੈਂ ਕੋਟੀ ਲਾਹ ਦਿੱਤੀ। ਚਲੋ ਜੀ, ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਬਾਏ ਬਾਏ।